ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹਲਾ ਪੰਜਵਾਂ। ਜਿਸ ਕਾ ਸਭ ਕਿਛ ਤਿਸ ਕਾ ਹੋਏ, ਤਿਸ ਜਨ ਲੇਪਣ ਵਿਆਪੈ ਕੋਇ। ਹਰ ਕਾ ਸੇਵਕ ਸਦ ਹੀ ਮੁਕਤਾ, ਜੋ ਕਿਛ ਕਰੈ ਸੋਈ ਫਲ ਜਨ ਕੈ। ਅਤ ਨਿਰਮਲ ਦਾਸ ਕੀ ਜੁਗਤਾ। ਰਹਾਉ। ਸਗਲ ਤਿਆਗ ਹਰ ਸਰਣੀ ਆਇਆ, ਤਿਸ ਜਨ ਕਹਾਂ ਵਿਆਪੈ ਮਾਇਆ। ਨਾਮ ਨਿਧਨ ਜਾ ਕੇ ਮਨ ਮਾਹਿ, ਤਿਸ ਕੋ ਚਿੰਤਾ ਸੁਪਨੈ ਨਾਹੀ। ਕਹੁ ਨਾਨਕ ਗੁਰ ਪੂਰਾ ਪਾਇਆ, ਭਰਮ ਮੋਹ ਸਗਲ ਬਿਨਸਾਇਆ। ਕਹੁ ਨਾਨਕ ਗੁਰ ਪੂਰਾ ਪਾਇਆ, ਭਰਮ ਮੋਹ ਸਗਲ ਬਿਨਸਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮੈਂ ਨਾਹੀ ਕਛ ਹੋਹੀ, ਕਿਛ ਆਹੇ ਨਾ ਮੋਰਾ। ਅਵਸਰ ਲੱਜਾ ਰਾਖ ਲੇਹੁ, ਸਧਨਾ ਜਨ ਤੋਰਾ। ਵਾਹ ਵਾਹ ਬਾਣੀ ਨਿਰੰਕਾਰ ਹੈ, ਤਿਸ ਜੇ ਵੱਡਿਆ ਅਵਰ ਨਾ ਕੋਏ। ਵਾਹ ਵਾਹ ਅਗੰਮ ਅਥਾਹ ਹੈ, ਵਾਹ ਵਾਹ ਸੱਚਾ ਸੋਏ।
ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜੇਹਾ ਤੂੰ ਕਰਾਇ ਤੇਹਾ ਹਉ ਕਰੀ ਵਖਿਆਣ। ਸੋ ਗੁਰੂ ਪਿਆਰੇ, ਗੁਰੂ ਰੂਪ, ਗੁਰੂ ਖਾਲਸਾ ਸਾਧ ਸੰਗਤ ਜੀ, ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਕੇ ਰਹਿਮਤਾਂ ਕਰਕੇ ਨਿਵਾਜਣਾ ਕੀਤਾ ਹੈ। ਅੱਜ ਦੇ ਪਾਵਨ ਸ਼ਬਦ ਦੇ ਵਿੱਚ ਜਿਹਨੂੰ ਆਪਾਂ ਕਹਿ ਦਿੰਦੇ ਆ ਕੋਈ ਇੱਕ ਸਮਾਨ ਹੋ ਸਕਦਾ ਹੈ ਜਾਂ ਕੋਈ ਐਸਾ ਹੈ ਜਿਹੜਾ ਇਸ ਗ੍ਰਸਤੀ ਵਿੱਚ ਰਹਿੰਦਾ ਹੋਇਆ ਨਿਰਲੇਪ ਰਹਿ ਸਕਦਾ, ਜਿਵੇਂ ਕਮਲ ਦਾ ਫੁੱਲ ਹੈ। ਤੇ ਕੋਈ ਐਸਾ ਹੈ ਜਿਹੜਾ ਅੱਠੋਂ ਪਹਿਰ ਨਾਮ ਜਪ ਸਕਦਾ, ਤੇ ਉਹਦੀ ਅਵਸਥਾ ਕੈਸੀ ਹੈ, ਉਹਦਾ ਪਤਾ ਕੀ ਲੱਗਦਾ ਹੈ। ਅੱਜ ਦੇ ਪਾਵਨ ਸ਼ਬਦ ਦੇ ਵਿੱਚ ਸਤਿਗੁਰੂ ਇਹ ਸਿਧਾਂਤ ਦ੍ਰਿੜ ਕਰਵਾਉਂਦੇ ਨੇ ਸਾਨੂੰ। ਆਓ ਵਿਚਾਰ ਦੇ ਨਾਲ ਜੁੜੀਏ। ਆਸਾ ਮਹੱਲਾ ਪੰਜਵਾਂ। ਆਸਾ ਰਾਗ ਹੈ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਤੇ ਇਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਲੜੀਵਾਰ 71 ਨੰਬਰ ਸ਼ਬਦ, ਜੋ ਕਿ ਤੁਹਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 388 ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ। ਆਓ ਪਹਿਲਾਂ ਕੇਂਦਰੀ ਭਾਵ ਵਿਸ਼ਾ ਸਮਝੀਏ ਕਿ ਕਿਸ ਵਿਸ਼ੇ ਤੇ ਸਤਿਗੁਰੂ ਗੱਲ ਕਰ ਰਹੇ ਨੇ। ਹਰ ਕਾ ਸੇਵਕ ਸਦ ਹੀ ਮੁਕਤਾ। ਕਹਿੰਦੇ ਜਿਹੜਾ ਪਰਮਾਤਮਾ ਦਾ ਸੇਵਕ ਹੈ, ਪਰਮਾਤਮਾ ਦਾ ਦਾਸ ਹੈ, ਇੱਥੇ ਨਿਸ਼ਾਨੀ ਦੱਸਦੇ ਨੇ, ਕਿਧਰੇ ਭੁਲੇਖਾ ਨਾ ਕੋਈ ਟਪਲਾ ਨਾ ਖਾ ਜਾਏ ਵੀ ਮੇਰੇ ਵਰਗਾ ਕਹੇ ਜੀ ਮੈਂ ਤਾਂ ਬ੍ਰਹਮ ਗਿਆਨੀ ਆ, ਤਿੰਨਾਂ ਲੋਕਾਂ ਦੀ ਜਾਣਦਾ। ਅੱਜ ਬ੍ਰਹਮ ਗਿਆਨੀ ਦੀ ਨਿਸ਼ਾਨੀ ਦੱਸਦੇ ਨੇ। ਪੂਰਨ ਕਿਹੜਾ ਹੈ ਤੇ ਪੂਰਨ ਦੀ ਨਿਸ਼ਾਨੀ ਕੀ ਹੈ? ਪੂਰਨ ਕਬੋ ਨਾ ਡੋਲਤਾ, ਪੂਰਾ ਕੀਆ ਪ੍ਰਭ ਆਪ, ਦਿਨ ਦਿਨ ਚੜੈ ਸਵਾਇਆ, ਪੂਰਨ ਹੋਤ ਨਾ ਘਾਟ। ਜਿਹੜਾ ਪੂਰਨ ਹੈ ਉਹ ਕਦੇ ਡੋਲਦਾ ਨਹੀਂ ਹੈ, ਭਟਕਣਾ ਵਿੱਚ ਨਹੀਂ ਆਉਂਦਾ, ਸੰਸਿਆਂ ਵਿੱਚ ਨਹੀਂ ਆਉਂਦਾ, ਈਰਖਾ ਦਵੈਸ਼ ਨਿੰਦਿਆ ਚੁਗਲੀ ਨਹੀਂ ਆਉਂਦਾ। ਤੇ ਸਤਿਗੁਰੂ ਕਹਿੰਦੇ ਨੇ ਹਰ ਕਾ ਸੇਵਕ ਸਦ ਹੀ, ਹਮੇਸ਼ਾ ਤੋਂ ਤੇ ਰਹਿਣ ਵਾਲੇ ਆਉਣ ਵਾਲੇ ਸਮੇਂ ਤੱਕ ਹਮੇਸ਼ਾ।
ਵਿਮੁਕਤਾ, ਸੰਸਾਰ ਦੇ ਬੰਦਿਆਂ ਤੋਂ ਮੁਕਤ ਰਹਿੰਦਾ ਹੈ, ਚਾਹੇ ਈਰਖਾ ਹੈ, ਚਾਹੇ ਦਵੈਸ਼ ਹੈ, ਚਾਹੇ ਨਿੰਦਿਆ ਹੈ, ਚਾਹੇ ਚੁਗਲੀ ਹੈ, ਚਾਹੇ ਗ੍ਰਸਤ ਪ੍ਰਤਪਾਲਨਾ ਦੀ ਗੱਲ ਹੈ। ਕਿਉਂਕਿ ਗ੍ਰਸਤ ਪ੍ਰਤਪਾਲਨਾ ਦੀ ਵੀ ਗੱਲ ਆਉਂਦੀ ਹੈ ਤੇ ਸਤਿਗੁਰੂ ਬਾਬਾ ਕਬੀਰ ਸਾਹਿਬ ਸੋਰਠ ਰਾਗ 'ਚ ਬੜਾ ਪਿਆਰਾ ਫਰਮਾਨ ਕਰਦੇ ਨੇ, ਕਹਿੰਦੇ ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ ਆਣ ਲੁਟਾਵੈ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇਰਾ ਤੇਰੇ ਜੀ ਪੈ ਲੀਜੈ। ਕਹਿੰਦੇ ਗ੍ਰਸਤ ਪ੍ਰਤਪਾਲਨਾ ਦੀ ਗੱਲ ਆਉਂਦੀ ਤੇ ਹੋਰ ਲਾਲਚੀ ਹੋ ਜਾਂਦਾ ਹੈ। ਲੋਭੀ ਜੰਤ ਨ ਜਾਣੀ ਭਖ ਭਖ ਸਭ ਖਾਏ। ਤੇ ਕਹਿੰਦੇ ਇਹ ਬਹੁ ਪਰਪੰਚ, ਬਹੁਤ ਝੂਠ ਬੋਲ ਕੇ, ਛਲਾਵੇ ਕਰਕੇ, ਬੇਈਮਾਨੀਆਂ ਚੋਰੀ ਕਰਕੇ, ਠੱਗ ਕੇ ਲੋਕਾਂ ਨੂੰ, ਲੁੱਟ ਕੇ ਲੋਕਾਂ ਨੂੰ, ਬਹੁ ਪਰਪੰਚ ਭਾਵ ਝੂਠ ਬੋਲ ਕੇ, ਬਹੁ ਪਰਪੰਚ ਕਰ ਪਰ ਧਨ ਲਿਆਵਾ, ਪਰਾਏ ਧਨ ਨੂੰ ਲਿਆਣਾ ਕਰਦਾ ਹੈ। ਤੇ ਪਰਾਏ ਧਨ ਦੀ ਤਾਂ ਸਤਿਗੁਰੂ ਵੀ ਹਾਮੀ ਨਹੀਂ ਭਰਦੇ। ਹੱਕ ਪਰਾਇਆ ਨਾਨਕਾ ਉਹ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਕਿਸੇ ਦਾ ਹੱਕ ਨਾ ਖਾਏਗਾ ਤਾਂ ਗੁਰੂ ਪੀਰ ਵੀ ਹਾਮਾ ਤਾਂ ਭਰੇਗਾ, ਤੇਰਾ ਰਾਹਗੀਰੀ ਤਾਂ ਬਣੇਗਾ, ਤੇਰਾ ਸੰਗੀ ਸਾਥੀ ਤਾਂ ਬਣੇਗਾ, ਕਿਸੇ ਦਾ ਹੱਕ ਨਾ ਜੇ ਖਾਏਗਾ। ਤੇ ਆਪਾਂ ਗੱਲ ਕਰ ਰਹੇ ਸਾਂ ਬਹੁ ਪਰਪੰਚ ਕਰ ਪਰ ਧਨ ਲਿਆ ਵਾ, ਪਰਾਇਆ ਧਨ ਲੁੱਟ ਕੇ ਲਿਆਂਦਾ, ਚਾਹੇ ਉਹ ਠੱਗੀ ਹੋਵੇ ਚਾਹੇ ਬੇਈਮਾਨੀ ਹੋਵੇ। ਹੁਣ ਮਨੁੱਖ ਕਹਿੰਦਾ ਜੀ ਕਿਹੜਾ ਕਿਸੇ ਨੂੰ ਪਤਾ ਲੱਗਦਾ, ਪਰ ਤੇਰੇ ਮਨ ਨੂੰ ਤਾਂ ਪਤਾ ਹੈ, ਨਿਰਣਾ ਤਾਂ ਤੇਰੇ ਮਨ ਨੇ ਦੇਣਾ। ਪਰਦੇ ਅਨੇਕਾਂ ਪਰਦਿਆਂ ਚੋਂ ਬੇਈਮਾਨੀ ਕਰ ਸਕਦਾ, ਚੋਰੀ ਕਰ ਸਕਦਾ, ਪਰ ਮਨ ਤੋਂ ਨਹੀਂ ਕੋਈ ਚੋਰੀ ਕਰ ਸਕਦਾ। ਮਨ ਨੂੰ ਸਭ ਪਤਾ, ਕਬੀਰ ਮਨ ਜਾਣੈ ਸਭ ਬਾਤ। ਜਾਣ ਬੁੱਝ ਕੇ ਅਣਗਹਿਲੀ ਕਰ ਰਿਹਾ, ਜਾਣ ਬੁੱਝ ਕੇ ਗਲਤੀ ਕਰ ਰਿਹਾ, ਉਹ ਗਲਤੀ ਨਹੀਂ ਮਹਾਂਪਾਪ ਗਿਣਿਆ ਜਾਂਦਾ। ਤੇ ਸਤਿਗੁਰੂ ਕਹਿੰਦੇ ਨੇ ਬਹੁ ਪਰਪੰਚ ਕਰ ਪਰ ਧਨ ਲਿਆ ਵਾ, ਪਰਾਏ ਧਨ ਲਿਆਂਦਾ। ਸੁਤ ਦਾਰਾ ਪਹਿ ਆਨ ਲੁਟਾਵੈ, ਸੁੱਤ ਧੀਆਂ ਪੁੱਤਰ, ਦਾਰਾ ਇਸਤਰੀ, ਕਹਿੰਦੇ ਇਹਨਾਂ ਤੇ ਲੁਟਾਣਾ ਕਰਦਾ ਹੈ। ਮੇਰੇ ਮਨ ਭੂਲੇ ਕਪਟ ਨਾ ਕੀਜੈ, ਭੁੱਲ ਕੇ ਵੀ ਮੇਰੇ ਮਨਾ ਕਿਤੇ ਝੂਠ, ਠੱਗੀ, ਚੋਰੀ, ਬੇਈਮਾਨੀ, ਪਰਾਇਆ ਹੱਕ ਨਾ ਖਾਈਂ। ਕਿਉਂ? ਕਿਉਂਕਿ ਸਤਿਗੁਰੂ ਕਹਿੰਦੇ ਨੇ ਅੰਤ ਨਿਬੇੜਾ ਤੇਰੇ ਜੀ ਪੈ ਲੀਜੈ, ਨਿਬੇੜਾ ਤੈਨੂੰ ਦੇਣਾ ਪਏਗਾ, ਨਿਰਣਾ ਤੈਨੂੰ ਦੇਣਾ ਪਏਗਾ। ਤੇਰੇ ਧੀਆਂ ਪੁੱਤਰਾਂ ਨੇ ਖਾਧਾ, ਨਿਰਣਾ ਉਹਨਾਂ ਨੂੰ ਨਹੀਂ, ਤੈਨੂੰ ਦੇਣਾ ਪਏਗਾ, ਕਿਉਂਕਿ ਉਹ ਤੇਰੀ ਜ਼ਿੰਮੇਵਾਰੀ ਹੈ। ਤੂੰ ਲਿਆ ਕੇ ਉਹਨਾਂ ਨੂੰ ਖਵਾਉਣਾ, ਨਿਰਣਾ ਤੈਨੂੰ ਦੇਣਾ, ਕਿਉਂਕਿ ਬੇਈਮਾਨੀ ਤੂੰ ਕੀਤੀ ਹੈ, ਤੇਰੇ ਧੀਆਂ ਪੁੱਤਰਾਂ ਨੇ ਨਹੀਂ। ਉਹਨਾਂ ਨੂੰ ਨਹੀਂ ਪਤਾ ਕਿੱਥੋਂ ਆਇਆ ਨਾ, ਪਰ ਤੈਨੂੰ ਤਾਂ ਪਤਾ ਹੈ ਨਾ, ਨਿਰਣਾ ਤੂੰ ਦੇਵੇਂਗਾ। ਹੁਣ ਜਿਹੜਾ ਪਤਾ ਲੇਖਾ ਦੇਣਾ ਸੁਹੇਲਾ, ਜੋ ਦਿਲ ਸੋਚੀ ਹੋਏ ਸਾਚੇ ਦੀਵਾਨ ਨਾ ਪੱਲਾ ਨਾ ਪਕੜੈ।
ਲੇਖਾ ਦੇਣਾ ਹੈ, ਨਿਰਣਾ ਹੋਣਾ ਇਸੇ ਸੰਸਾਰ ਵਿੱਚ ਵੀ ਹੋ ਜਾਣਾ। ਤੇ ਸਤਿਗੁਰੂ ਕਹਿੰਦੇ ਨੇ ਜਦ ਪਤਾ ਹੈ ਤੇ ਫਿਰ ਕਰਮ ਹੈ ਜੇ ਕਰਨਾ ਮਨੁੱਖਾਂ ਵਾਲੇ, ਜਿਹਦੇ ਨਾਲ ਆਇਆ ਵੀ ਤੇਰਾ ਸਫਲ ਹੈ ਤੇ ਗਿਆ ਵੀ ਇਸ ਸੰਸਾਰ ਤੋਂ ਸਫਲ ਹੈ। ਇਸੇ ਸੰਸਾਰ 'ਚ ਵਡਿਆਈ ਕਰਦੇ ਨੇ ਲੋਕ, ਪਰ ਕਿਧਰੇ ਨਾਮ ਜਪ ਕੇ ਤਾਂ ਦੇਖ। ਪਰ ਕਈ ਕਹਿੰਦੇ, ਸਤਿਗੁਰੂ ਕਹਿੰਦੇ ਨੇ ਬੇਈਮਾਨੀ ਦਾ ਨਾ ਲਈ, ਝੂਠ, ਠੱਗੀ, ਫਰੇਬੀ, ਬੇਈਮਾਨੀ ਦਾ ਨਾ ਲਈ, ਕਿਉਂਕਿ ਉਹ ਤੈਨੂੰ ਨਿਰਣਾ ਦੇਣਾ ਪੈਣਗੇ, ਤੇਰੇ ਕੁਟੰਬ ਨੂੰ ਨਹੀਂ। ਕਿਉਂਕਿ ਸਤਯੁਗ 'ਚ ਇੱਕ ਗਲਤੀ ਕਰਦਾ ਸੀ, ਸਾਰਾ ਕੁਟੰਬ ਭਰਦਾ ਸੀ, ਸਾਰਾ ਸੰਸਾਰ ਗਲਤੀ ਦਾ ਖਮਿਆਜਾ ਭਰਦਾ ਸੀ। ਤ੍ਰੇਤੇ ਵਿੱਚ ਇੱਕ ਨੇ ਗਲਤੀ ਕੀਤੀ, ਆਪਾਂ ਜਾਣਦੇ ਹਾਂ, ਪੂਰੇ ਦੇ ਪੂਰੇ ਕੁਟੰਬ ਨੂੰ ਭਰਨੀ ਪੈ ਗਈ, ਰਾਵਣ ਦੇ ਪੂਰੇ ਪਰਿਵਾਰ ਨੂੰ ਭਰਨੀ ਪੈ ਗਈ। ਦੁਆਪਰ ਦੇ ਵਿੱਚ ਇੱਕ ਗਲਤੀ ਹੋਈ ਤੇ ਸ਼੍ਰੀ ਕ੍ਰਿਸ਼ਨ ਦੇ ਸਾਰੇ ਪਰਿਵਾਰ ਨੂੰ ਭਰਨੀ ਪਈ, ਜਿਹੜੇ ਉਹਨਾਂ ਦੇ ਸਾਕ ਸੰਬੰਧੀ ਮਾਂ-ਬਾਪ ਸਨ। ਕੁਟੰਬ ਵਿੱਚ ਰਿਸ਼ਤੇਦਾਰ ਵੀ ਆ ਜਾਂਦੇ ਨੇ, ਪਰ ਦੁਆਪਰ ਦੇ ਵਿੱਚ ਪਰਿਵਾਰ ਤੇ ਗੱਲ ਆਈ, ਪਰਿਵਾਰ ਨੂੰ ਖਜ਼ਾਨਾ ਭਰਨਾ ਪਿਆ, ਖਮਿਆਜਾ ਭਰਨਾ ਪਿਆ ਬਦ ਅਸੀਸਾਂ ਦਾ। ਸਤਯੁਗ ਦੇ ਵਿੱਚ ਸਤਿਗੁਰੂ ਕਹਿੰਦੇ ਨੇ ਜੇ ਤੂੰ ਗਲਤੀ ਕਰੇਗਾ ਤੇ ਤੂੰ ਭਰੇਗਾ, ਤੇਰਾ ਪਰਿਵਾਰ ਕੋਈ ਉਹਦਾ ਸੰਬੰਧਕ ਨਹੀਂਗਾ। ਗਲਤੀ ਤੂੰ ਕੀਤੀ ਹੈ, ਤੂੰ ਭਰ ਹਰਜਾਨਾ। ਜੇ ਚੰਗੇ ਕਰਮ ਦਾ ਹਰਜਾਨਾ ਤੈਨੂੰ ਮਿਲਣਾ ਹੈ ਤੇ ਮੰਦੇ ਦਾ ਵੀ ਤਾਂ ਤੂੰ ਹੀ ਭੋਗੇਗਾ। ਤੇ ਸਤਿਗੁਰੂ ਕਹਿੰਦੇ ਨੇ ਜਿਹੜਾ ਪ੍ਰਮਾਤਮਾ ਦਾ ਸੇਵਕ ਹੈ ਨਾ, ਉਹ ਫਿਰ ਈਰਖਾ, ਚੋਰੀ, ਠੱਗੀ, ਯਾਰੀ, ਬੇਈਮਾਨੀ, ਪਰਾਏ ਹੱਕ ਤੋਂ ਸਭ ਤੋਂ ਉੱਪਰ ਉੱਠ ਜਾਂਦਾ ਹੈ। ਜਿੰਨਾ ਮਿਲਿਆ ਉਹਦੇ ਚ ਜਤ ਸਤ ਸੰਜਮ ਦਇਆ ਧਰਮ ਚ ਪੱਕਾ ਰਹਿ ਜਾਂਦਾ ਹੈ। ਇਹ ਪੰਜ ਹੀ ਪੌੜੀਆਂ ਨੇ ਨਾ ਜ਼ਿੰਦਗੀ ਸਫਲੀਆਂ ਕਰਨ ਦੀਆਂ। ਤੇ ਸਤਿਗੁਰੂ ਕਹਿੰਦੇ ਨੇ, ਕਹਿੰਦੇ ਭਾਈ ਹਰ ਕਾ ਸੇਵਕ ਸਦ ਹੀ ਮੁਕਤਾ, ਹਮੇਸ਼ਾ ਸੰਸ਼ਿਆਂ ਤੋਂ ਮੁਕਤ ਰਹਿੰਦਾ ਜਿਹੜਾ ਪਰਮਾਤਮਾ ਦਾ ਸੇਵਕ ਹੈ। ਇਹ ਨਿਸ਼ਾਨੀ ਦੱਸੀ ਸਭ ਤੋਂ ਵੱਡੀ। ਹੁਣ ਮੇਰੇ ਵਰਗਾ ਕਹਿੰਦਾ ਜੀ ਮੈਂ ਪਰਮਾਤਮਾ ਦਾ ਸੇਵਕ ਹਾਂ, ਚਿੰਤਾ ਜੋ ਹੋਏ ਤੂੰ ਛੱਡਦਾ ਨਹੀਂ, ਸੇਵਕ ਕਾਹਦਾ ਹੋਇਆ? ਕਿਉਂਕਿ ਸਤਿਗੁਰੂ ਕਹਿੰਦੇ ਹਰ ਕਾ ਸੇਵਕ ਸਦ ਹੀ ਮੁਕਤ, ਹਮੇਸ਼ਾ ਤੋਂ ਮੁਕਤ ਰਹਿੰਦਾ ਹੈ, ਖੁਸ਼ ਆਨੰਦਮਈ ਚ ਰਹਿੰਦਾ, ਚਾਹੇ ਸੁੱਖ ਆਏ ਚਾਹੇ ਦੁੱਖ ਆਏ। ਤੇ ਸਤਿਗੁਰੂ ਇਸੇ ਤਰ੍ਹਾਂ ਅਗਲੀ ਪੰਕਤੀ 'ਚ ਬਖਸ਼ਿਸ਼ ਕਰਦੇ ਨੇ, ਜੋ ਕਿਛ ਕਰੈ ਸੋਈ ਭਲ ਜਨ ਕੈ, ਨਿਰਮਲ ਦਾਸ ਕੀ ਜੁਗਤਾ ਰਹਾਉ। ਕਹਿੰਦੇ ਜੋ ਕਿਛ ਕਰੈ, ਕਹਿੰਦੇ ਜਿਹੜਾ ਵੀ ਪਰਮਾਤਮਾ ਕਰਨਾ ਕਰਦਾ, ਜੋ ਵੀ ਭਾਣਾ ਵਾਪਰਦਾ ਜਾਂ ਜੋ ਕੁਝ ਹੁੰਦਾ ਹੈ, ਸੋਈ ਭਲ ਜਨ ਮਨ ਜਨ ਕੈ। ਹੁਣ ਉਹਨੂੰ ਨਹੀਂ ਭਲਾ ਕਹਿ ਦਾਂਗੇ ਜੇ ਕੋਈ ਆਪ ਸੁਸਾਈਡ ਕਰੇ, ਉਹ ਭਲਾ ਨਹੀਂ, ਉਹ ਭਾਣਾ ਨਹੀਂ, ਉਹ ਆਪ ਸੱਦਾ ਦਿੱਤਾ। ਕਿਉਂਕਿ 40% ਮਨੁੱਖ ਆਪਦੀਆਂ ਗਲਤੀਆਂ ਕਰਕੇ ਹਰਜਾਨਾ ਭਰਦਾ, 40%, ਤੇ 30% ਐਸਾ ਹੈ ਜਿਹੜੀ ਅਣਜਾਣ ਪੁਣੇ 'ਚ ਹੋ ਜਾਂਦੀ ਹੈ, ਤੇ 20% ਹੈ ਜਿਹੜੀ ਹੋਣੀ ਹੋਣੀ ਹੈ, ਉਹ ਤਾਂ ਹੋਣੀ ਅਣਹੋਣੀ ਉਹ ਮੁੱਕਰਨੀ ਨਹੀਂ ਹੈ। ਇਸ ਸੰਸਾਰ ਤੋਂ ਜਾਣਾ ਸਭ ਨੇ, ਇਹ ਹੋਣੀ ਹੈ, ਪੱਕੀ ਹੈ। ਪਰ ਜਿਹੜੀਆਂ 40% ਦੀਆਂ ਗਲਤੀਆਂ ਸਾਡੇ ਹੱਥ ਹੈ, ਉਹ ਕਿਉਂ ਕਰੀਏ ਭਾਈ? ਚਿੰਤਾ ਤਾਂ ਸਾਡੇ ਹੱਥ ਹੈ ਨਾ, ਲੈਣੀ ਹੈ ਜਾਂ ਨਹੀਂ ਲੈਣੀ। ਹੁਣ ਚਿੰਤਾ ਲਵਾਂਗੇ ਤਾਂ ਫਿਰ ਅਸੀਂ ਸਤਿਗੁਰੂ ਦੀ ਬਾਣੀ ਨਹੀਂ ਸਮਝੇ। ਚਿੰਤਾ ਛੱਡ ਅਚਿੰਤ ਰਹੋ ਨਾਨਕ ਲਗ। ਚਿੰਤਾਵਾਂ ਛੱਡ ਕੇ ਅਚਿੰਤ ਰਹਿ ਕੇ ਜ਼ਿੰਮੇਵਾਰੀ ਨਿਭਾਉਂਦਿਆਂ ਹੋਇਆਂ ਗ੍ਰਸਤੀ ਜੋ ਉਪਰਾਮ ਰਹਿ ਤਾਂ ਪ੍ਰਵਾਨ ਹੈ। ਨਹੀਂ ਤਾਂ ਸਤਿਗੁਰੂ ਕਹਿੰਦੇ ਨੇ ਗਹਿ ਗਚ ਪਰਿਓ ਕੁਟੰਬ ਗੈ ਕੰਠੈ ਰਹਿ ਗਇਓ ਰਾਮ, ਆਏ ਪਰੇ ਧਰਮ ਰਾਏ ਕੇ ਬੀਚੈ ਤੁਮਾ ਧਾਮ। ਕਹਿੰਦੇ ਪਰਿਵਾਰ ਦੀ ਗਹਿ ਗਚ ਚ ਉਲਝਿਆ ਰਿਹਾ, ਇਸੇ ਧੂਮਾ ਧਾਮ ਤੇ ਇਸੇ ਹੀ ਸ਼ੋਰ ਸ਼ਰਾਬੇ ਚ ਤੈਨੂੰ ਲੈ ਵੀ ਜਾਏਗਾ। ਫਿਰ ਜਾਣਾ ਤਾਂ ਸੱਚਾਈ ਹੈ। ਪਰ ਸਤਿਗੁਰੂ ਕਹਿੰਦੇ ਨੇ ਜੋ ਕਿਛ ਕਰੈ ਸੋਈ ਭਲ ਮਨ ਜਨ ਕੈ। ਇੱਕ ਭਗਤ ਹੋਇਆ ਸਤਿਗੁਰੂ ਅਰਜਨ ਸਾਹਿਬ ਜੀ ਦੇ ਸਮੇਂ, ਉਹਦਾ ਜ਼ਿਕਰ ਭਗਤੂ ਆਂਦਾ ਹੈ, ਇੱਕ ਗਰੀਬੂ ਵੀ ਨਾਮ ਆਂਦਾ ਹੈ। ਉਹਨੂੰ ਕਿਸੇ ਗੁਰਸਿੱਖ ਨੇ ਸਤਿਗੁਰਾਂ ਦੇ ਸਨਮੁਖ ਅਰਦਾਸ ਕੀਤੀ, ਕੋਈ ਹੈ ਐਸਾ ਜਿਹੜਾ ਦੁੱਖ ਸੁੱਖ ਇੱਕ ਜਾਣੇ, ਕੋਈ ਹੈ ਐਸਾ ਜਿਹੜਾ ਸਤਿਗੁਰੂ ਸੰਪੂਰਨ ਹੋਵੇ, ਹਮੇਸ਼ਾ ਹੀ ਮੁਕਤ ਹੋਵੇ ਟੈਨਸ਼ਨ ਤੋਂ। ਸਤਿਗੁਰਾਂ ਨੇ ਗੁਜਰਾਤ ਦੀ ਪਾਵਨ ਧਰਤੀ ਤੇ ਭੇਜਿਆ, ਐਡਰੈਸ ਦੱਸ ਕੇ, ਪਤਾ ਦੱਸ ਕੇ, ਭਾਈ ਜਾ ਉੱਥੇ ਤੈਨੂੰ ਮਿਲੇਗਾ ਇੱਕ ਭਗਤੂ ਨਾਮ ਦਾ ਸੇਵਕ, ਜਾ ਕੇ ਉਸਨੂੰ ਮਿਲਣਾ ਕਰ। ਤੇ ਸੇਵਕ ਨੇ ਜਾ ਕੇ ਪਤਾ ਕਰਕੇ ਗਿਆ। ਅੱਗੋਂ ਗੁਰਸਿੱਖ ਨੇ ਸਤਿਕਾਰ ਕੀਤਾ, ਨਿਵਾਜਣਾ ਕੀਤਾ, ਚਾਹ ਪਾਣੀ ਪ੍ਰਸ਼ਾਦਾ ਛਕਾਇਆ। ਘਰੇ ਪੁੱਤਰ ਦਾ ਵਿਆਹ ਰੱਖਿਆ ਹੋਇਆ, ਰੌਣਕ ਮੇਲਾ ਚੱਲ ਰਿਹਾ ਤੇ ਉਹ ਇੱਕ ਸਫਾ ਸੀ ਜਾ ਰਿਹਾ ਹੈ। ਸਫਾ ਹੁੰਦਾ ਹੈ ਜਿਵੇਂ ਆਪਾਂ ਕਹਿੰਦੇ ਨੀ ਸੱਥਰ ਬੈਠਣ ਵਾਸਤੇ, ਸਫਾ ਹੁੰਦਾ ਜਿਹਦੇ ਤੇ ਅਰਥੀ ਲਟਾਈ ਜਾਂਦੀ ਹੈ। ਸਫਾ ਸੀ ਜਾ ਰਿਹਾ ਹੈ। ਦੇਖਣ ਵਾਲੇ ਹੈਰਾਨ ਨੇ, ਰਿਸ਼ਤੇਦਾਰ ਹੈਰਾਨ ਨੇ, ਭਾਈ ਤੇਰੇ ਪੁੱਤਰ ਦਾ ਵਿਆਹ ਹੈ, ਸ਼ਗਨਾਂ ਦੀਆਂ ਰਸਮਾਂ ਹੋ ਰਹੀਆਂ ਨੇ ਤੇ ਤੂੰ ਸਫਾ ਸੀ ਜਾ ਰਿਹਾ।
ਕਹਿੰਦਾ ਜੀ ਇਹਦੀ ਵੀ ਲੋੜ ਪਏਗੀ ਆਉਣ ਵਾਲੇ ਸਮੇਂ 'ਚ। ਭਾਈ ਭਗਤੂ ਨੂੰ ਪਤਾ ਸੀ ਵੀ ਇਹਦੀ ਲੋੜ ਪੈਣੀ ਹੈ। ਕਹਿੰਦਾ ਜੀ ਲੋੜ ਪਏਗੀ ਇਹਦੀ। ਜਦੋਂ ਕੁਝ ਕੁ ਸਮਾਂ ਟੱਪਿਆ, ਅਗਲੇ ਦਿਨ ਦੀ ਗੱਲ ਹੋਈ, ਪੁੱਤਰ ਨੇ ਬਰਾਤ ਚੜ੍ਹਨਾ, ਘੋੜੀ ਚੜ੍ਹਨਾ, ਵਿਆਹਣ ਲਈ ਜਾ ਰਿਹਾ ਹੈ। ਕਹਿੰਦੇ ਭਾਈ ਹੁਣ ਤਾਂ ਖੁਸ਼ੀ ਕਰ, ਤੇਰਾ ਪੁੱਤ ਕੋ ਵਿਆਹਣ ਜਾ ਰਿਹਾ ਹੈ। ਕਹਿੰਦੇ ਭਾਈ ਵਿਆਹਣ ਜਾ ਰਿਹਾ ਹੈ, ਇਹ ਕਰਮ ਹੈ, ਵਿਆਹ ਹੋਣਾ ਇਹ ਵੀ ਨੀਅਤ ਹੈ, ਪਰ ਅੱਗੇ ਕੀ ਹੋਣਾ ਉਹ ਵੀ ਨੀਅਤ ਹੈ। ਜਿਹੜਾ ਆਪਾਂ ਸ਼ਬਦ ਆਰੰਭ ਕੀਤਾ, ਹਰ ਕਾ ਸੇਵਕ ਸਦ ਹੀ ਮੁਕਤਾ। ਤੇ ਜਦੋਂ ਪੁੱਤਰ ਨੂੰ ਵਿਆਹ ਕੇ ਲਿਆਇਆ, ਦਹਲੀਜ਼ ਤੇ ਪਹੁੰਚਿਆ ਤੇ ਇੱਕਦਮ ਤਕਲੀਫ ਹੋਈ, ਦਰਦ ਹੋਇਆ, ਦਿਲ ਤੇ ਦਰਦ ਹੋਇਆ। ਤੇ ਦਰਦ ਹੁੰਦਿਆਂ ਦਹਲੀਜ਼ ਅਜੇ ਪਾਰ ਨਹੀਂ ਕੀਤੀ, ਨੂੰਹ ਦਾ ਆਗਮਨ ਨਹੀਂ ਹੋਇਆ ਤੇ ਪੁੱਤਰ ਚੜ੍ਹਾਈ ਕਰ ਗਿਆ। ਉੱਥੇ ਹੀ ਰੋਣਾ ਕੁਰਲਾਣਾ ਸ਼ੁਰੂ ਹੋ ਗਿਆ, ਦਰੜਾਂ ਪੈਣੀਆਂ ਸ਼ੁਰੂ ਹੋ ਗਈਆਂ। ਭਾਈ ਭਗਤੂ ਉਸੇ ਤਰ੍ਹਾਂ ਜਿਹੜਾ ਸਿੱਖ ਅੰਮ੍ਰਿਤਸਰ ਦੀ ਪਾਵਨ ਧਰਤੀ ਤੋਂ ਆਇਆ ਸੀ ਸ਼ੰਕਾ ਕਰਕੇ ਵੀ ਹੈ ਐਸਾ ਜਿਹੜਾ ਹਰ ਕਾ ਸੇਵਕ ਸਦ ਹੀ ਮੁਕਤ, ਹਰ ਇੱਕ ਚੀਜ਼ ਤੋਂ ਮੁਕਤ ਹੋਵੇ। ਉੱਥੇ ਆ ਕੇ ਇਹ ਕਲੀਅਰ ਹੋਏ ਹੈ ਤੇ ਰਿਸ਼ਤੇਦਾਰਾਂ ਨੇ ਵੀ ਕਿਹਾ, ਭਾਈ ਜਦੋਂ ਤੇਰੇ ਪੁੱਤਰ ਦੇ ਵਿਆਹ ਦੀਆਂ ਸ਼ਗਨਾਂ ਦੀਆਂ ਰਸਮਾਂ ਹੋ ਰਹੀਆਂ ਸਨ ਉਦੋਂ ਤੂੰ ਖੁਸ਼ ਨਹੀਂ ਹੋਇਆ, ਤੇ ਹੁਣ ਪੁੱਤਰ ਦੀ ਅਰਥੀ ਨੂੰ ਮੋਢਾ ਦੇਣਾ ਹੈ ਤੇ ਹੁਣ ਤੂੰ ਉਦਾਸ ਨਹੀਂ, ਕੀ ਬਾਤ? ਕਿਉਂਕਿ ਵੱਡੇ ਵੱਡੇ ਰਾਜੇ ਰੋਂਦੇ ਦੇਖੇ ਨੇ। ਜਦੋਂ ਸ਼੍ਰੀ ਰਾਮਚੰਦਰ ਜੀ ਦਾ ਬਨਵਾਸ ਹੁੰਦਾ 14 ਸਾਲ ਦਾ, ਪਿੱਛੋਂ ਬਾਪ ਵਿਯੋਗ ਦੇ ਵਿੱਚ ਹੀ ਆਪਣੇ ਪ੍ਰਾਣ ਤਿਆਗ ਦਿੰਦਾ, ਪਤਾ ਵੀ 14 ਸਾਲ ਬਾਅਦ ਪੁੱਤਰ ਨੇ ਪਰਤ ਆਉਣਾ, ਵਾਪਸ ਮੁੜ ਆਉਣਾ, ਪਰ ਵਿਰਾਗ ਵਿਛੋੜਾ ਸਹਿਆ ਨਾ ਗਿਆ। ਤੇ ਇੱਥੇ ਕਲਗੀਧਰ ਪਾਤਸ਼ਾਹ ਦੇ ਪੁੱਤਰਾਂ ਦਾ ਆਪਦੇ ਹੱਥੀਂ ਸਤਿਗੁਰੂ ਕੁਰਬਾਨ ਕਰਦੇ ਨੇ, ਪਰ ਵਿਰਾਗ ਨਹੀਂ, ਭਲਾ ਮਨਾਉਂਦੇ ਨੇ। ਇੱਥੇ ਭਗਤੂ ਦੀ ਗੱਲ ਹੈ, ਪੁੱਤਰ ਦੀ ਅਰਥੀ ਪਈ ਵਿਰਲਾਪ ਨਹੀਂ, ਕਹਿੰਦਾ ਵੀ ਇਹ ਤਾਂ ਇੱਕ ਦਿਨ ਹੋਣਾ ਹੀ, ਇਹਦੇ ਵਿੱਚ ਕੀ ਦੋ ਰਾਏ ਹੈ? ਕਿਉਂਕਿ ਵੱਡੇ ਵੱਡੇ ਪੱਥਰ ਦਿਲ ਵੀ ਪਿਘਲ ਜਾਂਦੇ ਨੇ ਜਦੋਂ ਘਰ 'ਚ ਕੋਈ ਅਰਥੀ ਆ ਜਾਏ, ਕਿਸੇ ਦੀ ਮੌਤ ਹੋ ਜਾਏ। ਕਹਿੰਦੇ ਭਾਈ ਇਹ ਸਫਾ ਹੈ, ਇਹ ਸਫਾ ਇਸੇ ਲਈ ਗੰਢਿਆ ਜਾ ਰਿਹਾ ਸੀ। ਕਹਿਣ ਦਾ ਮਤਲਬ ਜਦੋਂ ਖੁਸ਼ੀ ਹੈ, ਖੁਸ਼ੀ ਅੱਤ ਦਾ ਗਲਤਾਨ ਨਹੀਂ ਹੋਇਆ, ਤੇ ਜਦੋਂ ਗਮੀ ਹੈ ਤੇ ਅੱਤ ਦਾ ਵਿਰਾਗਮਈ ਨਹੀਂ ਹੋਇਆ। ਤੇ ਜਦੋਂ ਸਤਿਗੁਰਾਂ ਦੇ ਚਰਨੀਂ ਗਿਆ, ਸਤਿਗੁਰੂ ਕਹਿੰਦੇ ਹਾਂ ਭਾਈ ਦੱਸ। ਕਹਿੰਦਾ ਸਤਿਗੁਰੂ ਵਾਕਈ ਤੇਰੇ ਸੇਵਕ ਐਸੇ ਨੇ ਜਿਹੜਾ ਹਰ ਕਾ ਦਾ ਸੇਵਕ ਸਦ ਹੀ ਮੁਕਤਾ, ਖੁਸ਼ੀ ਗਮੀ ਦੁੱਖ ਅਮੀਰੀ ਗਰੀਬੀ ਤੋਂ ਮੁਕਤ ਨੇ ਐਸੇ ਅਨੇਕਾਂ ਨੇ।
ਹੈਨ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ। ਬਹੁਤ ਵਿਰਲੇ ਨੇ ਪਰ ਹੈਨ ਬਹੁਤ ਬਹੁਤ, ਗਿਣਤਕਾਰੀ ਨਹੀਂ ਹੈ। ਇਸ ਲਈ ਕਹਿੰਦੇ ਜੋ ਕਰੇਗਾ ਭੁਗਤਣਾ ਤੈਨੂੰ ਪਏਗਾ। ਇਸ ਲਈ ਇਹ ਚਿੰਤਾ ਝੋਰਿਆਂ ਤੋਂ, ਟੈਨਸ਼ਨ ਤੋਂ ਫ੍ਰੀ ਹੋ ਕੇ ਜੋ ਕਿਛ ਕਰੈ ਸੋਈ ਫਲ ਜਾਣ ਕੈ। ਕਹਿੰਦੇ ਭਾਈ ਜੋ ਕਹਿ ਕਰਦਾ ਹੈ ਭਲਾ ਜਾਣ ਕੇ ਮੰਨਣਾ ਕਰ, ਸਤ ਮਨ ਅਤ ਨਿਰਮਲ ਦਾਸ ਕੀ ਦੂਤਾ। ਪਰ ਇਹਨੂੰ ਕੋਈ ਸੁਸਾਈਡ ਕਰਦਾ ਉਹਨੂੰ ਭਲਾ ਨਹੀਂ ਜਾਣਨਾ, ਉਹ ਆਪਦੀ ਹੱਥੀਂ ਕੀਤਾ ਹੈ। ਕੋਈ ਕਿਉਂ ਗਲਤੀ ਅਸੀਂ ਕਰੀ ਉਹਦਾ ਉਲਾਮਾ ਪਰਮਾਤਮਾ ਸਿਰ ਨਹੀਂ ਹੈ। ਹਾਂ, ਸਹਿਜ ਸੁਭਾਏ ਮੌਤ ਆਇਓ ਗੱਲ ਵੱਖਰੀ ਹੈ, ਉਹ ਵੀ ਸਾਡੇ ਹੱਥ ਹੈ। ਜੇ ਸਰੀਰ ਕਮਾਇਆ ਹੋਵੇ ਤਾਂ ਉਹ ਵੀ ਉਮਰ ਵਧੀਕ 100-100 ਸਾਲ ਹੱਥ ਲਾ ਜਾਂਦੇ ਆ, ਉਹ ਵੀ ਸਾਡੇ ਹੱਥ ਹੈ ਨਾ ਉਮਰ ਸਾਡੀ, ਚਾਹੇ ਤਾਂ 10 ਸਾਲ ਜਾਂਦੇ ਬਣੀਏ, ਕਿਉਂਕਿ ਖਾਣ ਪੀਣ ਤੇ ਸਰੀਰ ਕਮਾਉਣ ਤੇ ਡਿਪੈਂਡ ਆ ਉਹ ਜਿੰਨੇ, ਕਿਉਂਕਿ ਢਾਂਚਾ ਸਭ ਨੂੰ ਇੱਕ ਜਿਹਾ ਦਿੱਤਾ। ਹੁਣ ਕਾਰ ਸਾਰਿਆਂ ਕੋਲੇ ਆ, ਪਰ ਉਹ ਕਾਰ ਕੋਈ ਤਾਂ ਚਲਾ ਕੇ 2 ਸਾਲਾਂ 'ਚ ਕਬਾੜ ਬਣਾ ਦਿੰਦਾ, ਕੋਈ 20 ਸਾਲ ਚਲਾਉਂਦਾ ਰਹਿੰਦਾ, ਉਹ ਐਜ਼ it is ਰਹਿ ਜਾਂਦੀ ਹੈ। ਡਿਪੈਂਡ ਤਾਂ ਹੈ ਨਾ। ਆ ਪੰਜ ਭੂਤਕ ਭਾਂਡਾ ਐਸਾ ਹੈ, ਇਹਦੇ 'ਚ ਕੋਈ ਤਾਂ ਸ਼ਰਾਬੀ ਕਬਾਬੀ ਹੋ ਕੇ ਮੌਤ ਨੂੰ ਸੱਦਾ ਦੇ ਲੈਂਦਾ ਤੇ ਕੋਈ ਇਸ ਸਰੀਰ ਨੂੰ ਕਮਾਈ ਕਰਕੇ ਸਾਲਾਂ ਬੱਧੀ ਉਮਰ ਕੱਢ ਜਾਂਦਾ ਹੈ। ਡਿਪੈਂਡ ਤੇਰੇ ਤੇ ਹੈ, ਤੇਰੇ ਹੱਥ ਹੈ। ਪਰ ਕਹਿੰਦੇ ਜੋ ਕੁਝ ਹੈ ਭਲਾ ਜਾਣਨਾ ਕਰ, ਉਹਦੇ 'ਚ ਅੱਤ ਦਾ ਵਿਰਾਗੀ ਤਿਆਗੀ ਨਹੀਂ ਹੋਣਾ। ਨਾ ਤਿਆਗ ਹੋਣ ਨੂੰ, ਤਿਆਗਣ ਨੂੰ ਵੀ ਨਹੀਂ ਕਿਹਾ ਸਤਿਗੁਰੂ। ਕਹਿੰਦੇ ਨੇ ਤਿਆਗਣਾ ਤਾਂ ਤਿਆਗਣਾ, ਤਿਆਗਣ ਨੀਕਾ, ਕਾਮ ਕ੍ਰੋਧ ਲੋਭ ਮੋਹ ਤਿਆਗਣਾ। ਕਹਿੰਦੇ ਤਿਆਗਣਾ ਹੈ ਤਿਆਗ, ਮੰਗਣਾ ਮੰਗਣ ਨੀਕਾ, ਹਰ ਜਸ ਗੁਰ ਤੇ ਮੰਗਣਾ, ਮੰਗਣਾ ਤਾਂ ਹਰ ਜਸ ਮੰਗ, ਤਿਆਗਣੇ ਪੰਜ ਚੋਰ ਤਿਆਗ। ਗ੍ਰਸਤੀ ਤਿਆਗਣ ਨੂੰ ਵੀ ਨਹੀਂ ਕਿਹਾ, ਤੇ ਗ੍ਰਸਤੀ 'ਚ ਅੱਤ ਦਾ ਗਲਤਾਨ ਹੋਣ ਨੂੰ ਵੀ ਨਹੀਂ ਸਤਿਗੁਰਾਂ ਨੇ ਕਿਹਾ। ਦੋਨੋਂ ਚੀਜ਼ਾਂ ਨੇ ਐਪਲੀਕੇਬਲ ਹੈ ਕੰਡੀਸ਼ਨਾਂ ਦੋਨੋਂ, ਪਰ ਡਿਪੈਂਡ ਤੇਰੇ ਤੇ ਹੈ ਇਹਦੇ 'ਚ ਰਹਿੰਦਿਆਂ ਹੋਇਆਂ ਸਫਲਾ ਕਿਵੇਂ ਹੋਣਾ। ਸਤਿਗੁਰੂ ਕਹਿੰਦੇ ਨੇ ਨਿਰਮਲ ਦਾਸ ਕੀ ਜੁਗਤ ਹੈ, ਜਿਹੜਾ ਦਾਸ ਹੈ ਉਹਦੀ ਨਿਰਮਲ ਪਵਿੱਤਰ ਜੁਗਤੀ ਹੈ, ਪਵਿੱਤਰ ਤਰੀਕਾ ਹੈ। ਰਹਾਉ, ਵਿਸ਼ਰਾਮ ਦੇ ਕੇ ਕੇਂਦਰੀ ਪਾਸ ਜਾਂਦੇ ਨੇ। ਆਸਾ ਮਹੱਲਾ ਪੰਜਵਾਂ, ਆਸਾ ਰਾਗ ਪੰਜਵੇਂ ਪਾਤਸ਼ਾਹ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ। ਜਿਸ ਕਾ ਸਭ ਕਿਛ ਤਿਸ ਕਾ ਹੋਏ, ਜਿਹੜਾ ਇਹ ਜਿਸ ਦਾ ਇਹ ਸੰਸਾਰ ਰਚਿਆ, ਇਸ ਜਗ ਸੱਚੇ ਕੀ ਹੈ ਕੋਠੜੀ, ਜਿਹਨੇ ਇਹ ਸਾਰਾ ਕੁਝ ਜੋ ਕਿਛ ਕੀਆ ਸੋ ਏਕਾ ਵਾਰ, ਜਿਹਨੇ ਸੰਸਾਰ ਰਚਿਆ ਤਿਸ ਕਾ ਹੋਏ।
ਕਹਿੰਦੇ ਉਹਦਾ ਕਿਧਰੇ ਹੋ ਕੇ ਦੇਖ। ਤਿਸ ਜਨ ਲੇਪ ਨ ਵਿਆਪੈ ਕੋਈ, ਉਹਨੂੰ ਫਿਰ ਮਾਇਆ ਛੂਹ ਵੀ ਨਹੀਂ ਸਕਦੀ, ਮਾਇਆ ਨੇੜੇ ਵੀ ਨਹੀਂ ਆ ਸਕਦੀ ਐਸੇ ਮਨੁੱਖ ਦੇ। ਹਰ ਕਾ ਸੇਵਕ ਸਦ ਹੀ ਮੁਕਤਾ, ਜੋ ਕਿਛ ਕਰੈ ਸੋਈ ਭਲ ਜਨ ਕੈ, ਅਤ ਨਿਰਮਲ ਦਾਸ ਕੀ ਜੁਗਤ। ਰਹਾਉ। ਜਿਹੜਾ ਪ੍ਰਮਾਤਮਾ ਦਾ ਸੇਵਕ ਹੈ, ਉਹ ਸਭ ਕੁਝ ਤੋਂ ਨਿਰਲੇਪ ਹੋ ਕੇ ਇੱਕ ਦੇ ਨਾਲ ਜੁੜਦਾ ਹੈ ਤੇ ਉਹ ਐਸਾ ਹੈ ਤੇ ਉਹਨੂੰ ਕਿਸੇ ਵੀ ਮਾਇਆ ਦੀ ਕੋਈ ਛਲ, ਈਰਖਾ, ਦਵੈਸ਼, ਨਿੰਦਿਆ, ਚੁਗਲੀ, ਬੇਈਮਾਨੀ, ਚੋਰੀ, ਠੱਗੀ, ਯਾਰੀ, ਕਿਸੇ ਦੀ ਮੈਲ ਨਹੀਂ ਲੱਗਦੀ, ਪਰਿਵਾਰ ਪਵਿੱਤਰ ਹੋ ਜਾਂਦਾ ਹੈ। ਇਹ ਉਹਦੀ ਨਿਰਮਲ ਜੁਗਤੀ ਹੈ। ਸਗਲ ਤਿਆਗ ਹਰਿ ਸਰਣੀ ਆਇਆ। ਸਭ ਕੁਝ ਛੱਡ, ਸਭ ਕੁਝ ਛੱਡਣ ਚ ਗ੍ਰਸਤੀ ਛੱਡਣ ਨਹੀਂ, ਕੰਮ ਕਾਰ ਛੱਡਣ ਨਹੀਂ, ਫਰਜ਼ ਛੱਡਣ ਨਹੀਂ ਕਿਹਾ ਸਤਿਗੁਰਾਂ ਨੇ। ਕਿਧਰੇ ਇਤਿਹਾਸ ਪੜ੍ਹ ਕੇ ਦੇਖ ਲਓ, ਕਿਤੇ ਵੀ ਤਵਾਰੀਖ ਗੁਰੂ ਖਾਲਸਾ 'ਚ ਕਿਤੇ ਜ਼ਿਕਰ ਨਹੀਂ ਆਉਂਦਾ ਵੀ ਕਿਸੇ ਗੁਰੂ ਨੇ ਗ੍ਰਸਤੀ ਤਿਆਗਣ ਨੂੰ ਕਿਹਾ ਜਾਂ ਛੱਡਣ ਨੂੰ ਕਿਹਾ ਜਾਂ ਛੱਡੀ ਆ। ਗ੍ਰਸਤਨ ਮੈਂ ਤੂੰ ਬੜੋ ਗ੍ਰਸਤੀ ਪ੍ਰਵਾਨਗੀ ਦਿੱਤੀ ਹੈ, ਪਰ ਸਗਲ ਤਿਆਗ, ਸਗਲ ਕੀ ਤਿਆਗਣਾ? ਈਰਖਾ, ਦਵੈਸ਼, ਨਿੰਦਿਆ, ਚੁਗਲੀ, ਤ੍ਰਿਸ਼ਨਾ, ਪੰਜ ਚੋਰ, ਇਹ ਤਿਆਗਣ ਨੂੰ ਕਿਹਾ। ਕਹਿੰਦੇ ਇਹ ਤਿਆਗ ਕੇ ਗੁਰੂ ਦੇ ਸ਼ਰਨ ਵਿੱਚ ਆ। ਤਿਸ ਜਨ ਕਹਾਂ ਵਿਆਪੈ ਮਾਇਆ। ਕਹਿੰਦੇ ਜਿਹੜਾ ਛੱਡ ਕੇ ਗੁਰੂ ਦੀ ਸ਼ਰਨ ਵਿੱਚ ਆਉਂਦਾ, ਉਹਨੂੰ ਇਹ ਮਾਇਆ ਭਾਵ ਤ੍ਰਿਗੁਣੀ ਮਾਇਆ ਨਹੀਂ ਵਿਆਪਦੀ। ਰਜਗੁਣ, ਤਮਗੁਣ, ਸਤਗੁਣ, ਇਹ ਤੇਰੀ ਸਭ ਮਾਇਆ। ਰਜੋਗੁਣੀ, ਤਮੋਗੁਣੀ, ਸਤੋਗੁਣੀ ਨਹੀਂ ਹੁੰਦਾ ਮਨੁੱਖ, ਫਿਰ ਇਹਦੇ ਤੋਂ ਨਿਰਲੇਪ ਹੋ ਜਾਂਦਾ, ਕਿਉਂਕਿ ਤਿੰਨਾਂ ਦੇ ਵਿੱਚ ਵੱਡੇ ਵੱਡੇ ਦੇਵੀ ਦੇਵਤੇ ਵੀ ਉਲਝ ਗਏ, ਵੱਡੇ ਵੱਡੇ ਸਿੱਧ ਪੀਰ ਸੁਰਨਾਥ ਵੀ ਉਲਝ ਗਏ। ਇਹ ਤਿੰਨਾਂ ਗੁਣਾਂ ਦੇ ਵਿੱਚ ਵੱਡੇ ਵੱਡੇ ਮਹਾਂਬਲੀ ਪਰਾਕਰਮੀ ਯੋਧੇ ਵੀ ਉਲਝ ਗਏ ਇਹ ਤਿੰਨਾਂ ਗੁਣਾਂ ਦੇ ਵਿੱਚ, ਕਿਉਂਕਿ ਸਾਰਾ ਸੰਸਾਰ ਤ੍ਰਿਗੁਣੀ ਰੂਪ ਬਣਾਇਆ ਹੈ। ਤਿੰਨ ਔਗੁਣ ਸਭ ਤੋਂ ਵੱਡੇ ਨੇ, ਰਜੋਗੁਣ, ਤਮੋਗੁਣ ਤੇ ਸਤੋਗੁਣ। ਕਈ ਵਾਰੀ ਆਪਾਂ ਵਿਚਾਰ ਕਰ ਚੁੱਕੇ ਹਾਂ। ਇਹ ਮਾਇਆ ਦੇ ਤਿੰਨ ਗੁਣ। ਐਂ ਕਹਿ ਦਈਏ ਨਾ, ਜਿਵੇਂ ਸਾਡੇ ਬੱਚੇ ਹੁੰਦੇ ਨੇ, ਆਪਣੀਆਂ ਔਲਾਦਾਂ ਦੋ ਹੋ ਗਈਆਂ, ਤਿੰਨ ਹੋ ਗਈਆਂ, ਇਹ ਤਿੰਨ ਗੁਣ ਮਾਇਆ ਦੇ ਬੱਚੇ ਨੇ, ਜਿਹਨੇ ਕਿਸੇ ਨਾ ਕਿਸੇ ਥਾਂ ਤੇ ਢਾਹ ਲੈਣਾ ਤੈਨੂੰ, ਕਿਸੇ ਨਾ ਕਿਸੇ ਥਾਂ ਤੇ ਰੋਕ ਲੈਣਾ ਤੈਨੂੰ। ਹੋ ਸਕਦਾ ਮੇਰੇ ਵਰਗੇ ਨੂੰ ਕਿਧਰੇ ਵਡਿਆਈ ਕਰਦੇ ਨੂੰ ਮਾਣ ਆ ਜਾਏ, ਤਮੋ ਗੁਣੀ ਹੋ ਗਿਆ ਨਾ, ਤਮਾ ਆ ਗਈ, ਹੰਕਾਰ ਆ ਗਿਆ। ਤੇ ਸਤਿਗੁਰੂ ਕਹਿੰਦੇ ਨੇ, ਪਰ ਭਾਈ ਸਗਲ ਤਿਆਗ ਹਰਿ ਸਰਣੀ ਆਇਆ, ਤਿਸ ਜਨ ਕਹਾਂ ਵਿਆਪੈ ਮਾਇਆ। ਜਿਹੜਾ ਸਾਰੇ ਪੰਜ ਚੋਰਾਂ ਨੂੰ ਛੱਡ ਕੇ, ਈਰਖਾ, ਨਿੰਦਿਆ, ਦਵੈਸ਼, ਚੁਗਲੀ ਸਭ ਛੱਡ ਕੇ ਗੁਰੂ ਦੀ ਸ਼ਰਨ ਵਿੱਚ ਆਇਆ, ਉਹਨੂੰ ਇਹ ਫਿਰ ਤਿੰਨ ਗੁਣ ਮਾਇਆ ਦੇ ਤੰਗ ਨਹੀਂ ਕਰਦੇ।
ਜਿਹਨੂੰ ਕਿਹਾ ਤ੍ਰਿਣ ਕੀ ਅਗਨ ਮੇਘ ਕੀ ਛਾਇਆ, ਗੋਬਿੰਦ ਭਜਨ ਬਿਨ ਹੜ ਕਾ ਜਲ, ਫਿਰ ਇਹ ਤੰਗ ਨਹੀਂ ਕਰਦਾ, ਕਿਉਂਕਿ ਉਹਨੂੰ ਆਸਰਾ ਗੋਬਿੰਦ ਦਾ ਹੈ। ਨਾਮ ਨਿਧਾਨ ਜਾ ਕੈ ਮਨ ਮਾਹੇ, ਕਹਿੰਦੇ ਨਜ਼ਰ ਦੇ ਹਿਰਦੇ ਵਿੱਚ ਨਾਮ ਦਾ ਖਜ਼ਾਨਾ ਆ ਗਿਆ ਨਾ, ਤਿਸ ਜਨ ਕਹਾ ਤਿਸ ਜਨ ਕੋ ਚਿੰਤਾ ਸੁਪਨੈ ਨਾਹੀ। ਜਿਹਦੇ ਹਿਰਦੇ ਵਿੱਚ ਨਾਮ ਦਾ ਖਜ਼ਾਨਾ ਨੂੰ ਸੁਪਨੇ ਵਿੱਚ ਵੀ ਚਿੰਤਾ ਨਹੀਂ ਹੁੰਦੀ। ਹੁਣ ਇਹ ਨਹੀਂ ਕਿਹਾ ਵੀ ਫਿਕਰ ਤੇ ਚਿੰਤਾ 'ਚ ਫਰਕ ਹੈ, ਜ਼ਿੰਮੇਵਾਰੀ ਤੇ ਚਿੰਤਾ 'ਚ ਫਰਕ ਹੈ। ਜ਼ਿੰਮੇਵਾਰੀ ਚਿੰਤਾ ਬਣ ਗਈ ਨਾ ਜਦੋਂ, ਉਦੋਂ ਤੇਰਾ ਭਲੇ ਨੁਕਸਾਨ ਹੁੰਦਾ, ਫਿਰ ਭਲਾ ਨਹੀਂ ਹੁੰਦਾ। ਜ਼ਿੰਮੇਵਾਰੀ ਹੱਦ ਤੱਕ ਹੈ। ਪਰ ਕਹਿੰਦੇ ਸਤਿਗੁਰੂ ਕਹਿੰਦੇ ਨੇ, ਕਹਿੰਦੇ ਭਾਈ ਜਿਹਦੇ ਹਿਰਦੇ ਵਿੱਚ ਨਾਮ ਦਾ ਖਜ਼ਾਨਾ, ਜਿਹਨੂੰ ਕਰਮ ਖੰਡ ਕਿਹਾ, ਧਰਮ ਖੰਡ ਕਿਹਾ, ਗਿਆਨ ਖੰਡ ਕਿਹਾ, ਜਿਹੜਾ ਤਿੰਨਾਂ ਨੂੰ ਸਿੱਖ ਗਿਆ, ਉਹਦੇ ਹਿਰਦੇ ਵਿੱਚ ਖਜ਼ਾਨਾ ਨਾਮ ਦਾ ਵਸ ਜਾਏਗਾ। ਫਿਰ ਉਸ ਕਿਤੇ ਜਾਗਦਿਆਂ ਤਾਂ ਛੱਡੋ, ਕਿਤੇ ਸੁਪਨੇ ਵਿੱਚ ਵੀ ਕੋਈ ਚਿੰਤਾ ਨਹੀਂ ਕਰੇਗਾ। ਚਿੰਤਾ ਛੱਡ ਅਚਿੰਤ ਰਹੋ, ਨਾਨਕ ਲਗ ਪਾਈ। ਕਿਧਰੇ ਇਹ ਨਹੀਂ ਸੋਚਣਾ ਜੀ ਚਿੰਤਾ ਛੱਡਣ ਨੂੰ ਕਿਹਾ, ਪਰਿਵਾਰ ਦੀ ਚਿੰਤਾ ਛੱਡੀਏ, ਇਹ ਚਿੰਤਾ ਨਹੀਂ ਭਾਈ, ਇਹ ਸਿਮਰਨ ਬਣ ਜਾਂਦਾ ਹੈ ਜਦੋਂ ਜ਼ਿੰਮੇਵਾਰੀ ਨਿਭਾਉਂਦਿਆਂ ਹੋਇਆਂ ਵਾਹਿਗੁਰੂ ਵਾਹਿਗੁਰੂ ਗੁਰੂ ਮੰਤਰ ਦਾ ਅਭਿਆਸ ਕਰੇ, ਉਹ ਫਿਰ ਤੇਰਾ ਚਿੰਤਨ ਬਣ ਜਾਂਦਾ, ਸਿਮਰਨ ਬਣ ਜਾਂਦਾ। ਜ਼ਿੰਮੇਵਾਰੀ ਛੱਡਣ ਨੂੰ ਨਹੀਂ ਕਿਹਾ ਸਤਿਗੁਰਾਂ ਨੇ, ਬਾਰ-ਬਾਰ ਬੇਨਤੀ ਕਰਦੇ। ਤਿਸ ਕੋ ਚਿੰਤਾ ਸੁਪਨੈ ਨਾਹੀ, ਜਿਹਨੂੰ ਗਿਆਨ ਆ ਗਿਆ ਉਹਨੂੰ ਫਿਰ ਸੁਪਨੇ ਵਿੱਚ ਵੀ ਚਿੰਤਾ ਨਹੀਂ ਹੁੰਦੀ। ਕਹੋ ਨਾਨਕ ਗੁਰ ਪੂਰਾ ਪਾਇਆ। ਕਹਿੰਦੇ ਭਾਈ ਗੁਰੂ ਨਾਨਕ ਨਾਮ ਲੇਵਾ ਦੀ ਮੋਹਰ ਲਾਉਂਦਿਆਂ ਸ਼ਬਦ ਸਮਾਪਤੀ ਕਰਦੇ ਨੇ। ਦਾਸ ਨਾਨਕ ਕਹਿੰਦਾ ਗੁਰ ਪੂਰਾ ਪਾਇਆ। ਹੁਣ ਇਹ ਕਦਮ ਫੋਲੋ ਕੀਤੇ ਨੇ, ਸਾਰਾ ਕੁਝ ਛੱਡ ਕੇ ਗੁਰੂ ਦੀ ਸ਼ਰਨ ਵਿੱਚ ਆਏ। ਤਿੰਨ ਗੁਣ ਮਾਇਆ ਦੇ, ਰਜੋ ਗੁਣ, ਤਮੋ ਗੁਣ, ਸਤੋ ਗੁਣ ਨਹੀਂ ਤੇ ਵਿਆਪਦੇ। ਕਰਮ ਖੰਡ, ਧਰਮ ਖੰਡ, ਗਿਆਨ ਖੰਡ ਪਤਾ ਲੱਗ ਗਿਆ ਕੀ ਹੈ। ਹੁਣ ਇਹਦੇ ਵਿੱਚ ਰਹਿੰਦਿਆਂ ਹੋਇਆਂ ਨਾਮ ਦਾ ਖਜ਼ਾਨਾ ਪਾ ਲਿਆ, ਸੁਪਨੇ ਵਿੱਚ ਵੀ ਫਿਕਰ ਨਹੀਂ ਹੁੰਦੀ ਕਿਸੇ ਚੀਜ਼ ਦੀ, ਚਿੰਤਾ ਨਹੀਂ, ਕਿਉਂਕਿ ਚਿੰਤਾ ਚਿਖਾ ਸਮਾਨ ਹੈ ਤੇ ਚਿੰਤਾ ਨਹੀਂ ਹੁੰਦੀ। ਇਹ ਸਭ ਕੁਝ ਜਦੋਂ ਸਮਝ ਆਇਆ, ਕਹੋ ਨਾਨਕ ਗੁਰ ਪੂਰਾ ਪਾਇਆ, ਹੁਣ ਮੈਂ ਪੂਰੇ ਗੁਰੂ ਨੂੰ ਪ੍ਰਾਪਤ ਕਰ ਲਿਆ। ਭਰਮ ਮੋਹ ਸਗਲ ਬਿਨਸਾਇਆ, ਜਿਹਨੇ ਮੇਰਾ ਸਾਰਾ ਭਰਮ ਤੇ ਮੋਹ, ਮੋਹ ਕੀ ਹੈ? ਧਨ ਦੌਲਤ ਦਾ ਵੀ ਹੋ ਸਕਦਾ, ਧੀਆਂ ਪੁੱਤਰਾਂ ਦਾ ਵੀ ਹੋ ਸਕਦਾ, ਐਸ਼ੋ ਵਰਜ ਦਾ ਵੀ ਹੋ ਸਕਦਾ, ਕੋਈ ਵੀ ਮੋਹ, ਮੋਹ ਵੀ ਹੁਣ ਤੰਗ ਨਹੀਂ ਕਰਦਾ। ਭਰਮ ਮੋਹ ਸਗਲ ਬਿਨਸਾਇਆ, ਖਤਮ ਕਰ ਦਿੱਤਾ ਮੇਰੇ ਗੁਰੂ ਨੇ। ਪਰ ਸ਼ਰਤ ਕੀ ਹੈ? ਜਦੋਂ ਮੈਂ ਉਹਦੇ ਹੁਕਮ ਵਿੱਚ ਚੱਲਣਾ ਸ਼ੁਰੂ ਕੀਤਾ ਹੈ। ਸਭ ਕੁਝ ਗੁਰੂ ਨੇ ਜਿਹੜਾ ਰਸਤਾ ਦੱਸਿਆ, ਈਰਖਾ ਨਾ ਕਰ, ਨਿੰਦਿਆ ਨਾ ਕਰ, ਚੁਗਲੀ ਨਾ ਕਰ। ਸਤਿਗੁਰੂ ਦੇ ਬਾਰ-ਬਾਰ ਬਾਣੀ 'ਚ ਕਹਿੰਦੇ ਨਿੰਦਾ ਭਲੀ ਕਿਸੇ ਕੀ ਨਾਹੀ।
ਚੁਗਲ ਨਿੰਦਕ ਰੁਲ ਮੂਏ। ਅਨੇਕਾਂ ਬਾਣੀ 'ਚ ਪ੍ਰਮਾਣ ਆ, ਫਿਰ ਕਹਿੰਦੇ ਜੀ ਬਾਣੀ ਦੱਸਦੀ ਨਹੀਂ, ਬਾਣੀ ਦੱਸ ਰਹੀ ਹੈ ਭਾਈ, ਪਰ ਸਾਡੇ ਭਾਂਡੇ ਮੂਧੇ ਵੱਜੇ ਨੇ ਅਕਲ ਦੇ। ਕਿਤੇ ਗੁਰੂ ਦੀ ਹਜ਼ੂਰੀ ਜਾ ਕੇ ਭਾਂਡੇ ਸਿੱਧੇ ਕਰਕੇ ਕੋਈ ਗੱਲ ਇੱਕ ਮਣ ਚ ਧੋ ਕੇ ਸਮਝੀਏ ਤਾਂ ਸਹੀ। ਸ਼ੰਕੇ ਛੱਡ ਕੇ, ਗੁਰੂ ਤੇ ਕਿੰਤੂ ਪਰੰਤੂ ਛੱਡ ਕੇ ਕਦੇ ਗੁਰੂ ਦੀ ਗੱਲ ਤਾਂ ਸੁਣੀਏ ਧਿਆਨ ਨਾਲ, ਫਿਰ ਸਾਰੇ ਚਿੰਤਾ ਝੋਰੇ ਖਤਮ ਹੋ ਜਾਣਗੇ। ਆ ਜਿਹੜੇ ਆਪਾਂ ਗੋਲੀਆਂ ਖਾਂਦੇ ਆ ਨਾ, 99% ਸਾਡੀਆਂ ਆਪਦੀਆਂ ਪੈਦਾਇਸ਼ ਕੀਤੀਆਂ ਹੋਈਆਂ ਨੇ, ਕਿਉਂਕਿ ਚਿੰਤਾ ਕਰੇਗਾ, ਡਿਪਰੈਸ਼ਨ ਆਏਗੀ, ਡਿਪਰੈਸ਼ਨ ਆਏਗੀ, ਸਰੀਰ 'ਚ ਕੋਈ ਨਾ ਕੋਈ ਬਿਮਾਰੀ ਆਏਗੀ, ਬਿਮਾਰੀ ਨੂੰ ਸੱਦਾ ਦੇਗਾ ਤੇ ਦਵਾਈਆਂ ਤੇ ਲੱਗ ਜਾਏਗਾ। ਕਈ ਐਸੇ ਵੀ ਦੇਖੇ ਨੇ, ਸਭ ਕੁਝ ਹੋਣ ਦੇ ਬਾਵਜੂਦ ਰਾਤ ਨੂੰ ਨੀਂਦ ਦੀ ਗੋਲੀ ਖਾ ਕੇ ਸੌਂਦੇ ਨੇ। ਕਿਉਂ? ਕਿਉਂਕਿ ਆਊਟ ਆਫ ਕੰਟਰੋਲ ਚਿੰਤਾ ਕਰਦੇ ਨੇ, ਫਿਕਰ ਕਰਦੇ ਨੇ। ਹੱਦ ਤੱਕ ਠੀਕ ਹੈ, ਹੱਦੋਂ ਤਾਂ ਹਰ ਇੱਕ ਚੀਜ਼ ਬਾਹਰ, ਇੰਜ ਕਹਿ ਲਈਏ ਇੱਕ ਹੈਬਿਟ ਛੱਡ, ਇੱਕ ਨਸ਼ਾ ਬਣ ਜਾਂਦਾ, ਐਡਿਕਸ਼ਨ ਬਣ ਜਾਂਦੀ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਲਈ ਸਤਿਗੁਰੂ ਦੀ ਸੇਵਾ ਸਿਮਰਨ ਨਾਮ ਬਾਣੀ ਨਾਲ ਜੁੜਨਾ ਕਰੀਏ, ਤਾਂ ਕਿ ਸਾਡੇ ਵੀ ਇਹ ਝੰਜਟ ਝਮੇਲੇ ਮੁੱਕ ਕੇ ਅਸੀਂ ਵੀ ਗੁਰੂ ਦੇ ਨਾਲ ਜੁੜ ਕੇ ਇੱਕਮਿਕਤਾ ਹਾਸਲ ਕਰ ਸਕੀਏ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ, ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ ਦਿਓ ਅਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨਾ ਛੁਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦਿਓ ਸੱਜਣ ਅਸੀਸੜੀਆਂ, ਜੇ ਹੋਵੈ ਸਹਿਜ ਸੁਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।